ਨਗਰ ਕੌਂਸਲ ਦੀ ਚੋਣ ਦਾ ਐਲਾਨ ਹੁੰਦਿਆਂ ਹੀ ਹਲਕੇ 'ਚ ਸਿਆਸੀ ਸਰਗਰਮੀਆਂ ਤੇਜ਼ ਹੋ ਗਈਆਂ ਨੇ ਜਿਸ ਤੋਂ ਬਾਅਦ ਅੱਜ ਰਾਜਪੁਰਾ ਵਿਖੇ ਨਗਰ ਕੌਂਸਲ ਇਲੈਕਸ਼ਨ ਦੇ ਨਾਂ 'ਤੇ ਭਲੇ ਗਏ ਨੇ ਜਿਸ ਵਿੱਚ ਬੀਜੇਪੀ ਕਾਂਗਰਸ ਨੇ ਆਪਣੇ ਆਪਣੇ ਨਾਮ ਪੱਤਰ ਭਰੇ ਨੇ ਆਓ ਤੁਹਾਨੂੰ ਦਿਖਾਉਂਦੇ ਆ ਰਾਜਪੁਰਾ ਤੋਂ ਰਕੇਸ਼ ਕੁਮਾਰ ਪਟੇਟਾ ਦੇ ਨਾਲ ਇਹ ਖਾਸ ਰਿਪੋਰਟ ਉਹਦੇ ਵਿੱਚ ਅੱਜ ਸਾਡੇ ਉਮੀਦਵਾਰ ਸਾਡੇ ਸ਼ੁਰੂ ਤੋਂ ਮਿਹਨਤੀ ਇਹ ਜਦੋਂ ਤੋਂ ਪਾਰਟੀ ਬਣੀ ਹੈ ਉਦੋਂ ਤੋਂ ਸਾਡੇ ਵਰਕਰ ਨੇ ਔਰ ਪਾਰਟੀ ਲਈ ਦਿਨ ਰਾਤ ਮਿਹਨਤ ਕਰਦੇ ਆਏ ਆ ਪਿਛਲੀਆਂ ਚੋਣਾਂ 'ਚ ਵੀ ਇਹਨਾਂ ਨੇ ਫਾਈਟ ਕੀਤਾ ਸੀ ਉਹ ਮੈਨੂੰ ਲੱਗਦਾ ਤੁਹਾਨੂੰ ਦੱਸਣ ਦੀ ਲੋੜ ਨਹੀਂ ਸਭ ਨੂੰ ਹੀ ਪਤਾ ਹੈ ਵੀ ਕਿਵੇਂ ਇਹਨਾਂ ਨਾਲ ਧੱਕਾ ਹੋਇਆ ਸੀਗਾ ਕਿਵੇਂ ਬੂਥ ਕੈਪਚਰਿੰਗ ਹੋਈ ਸੀ ਇਹਨਾਂ ਨੇ ਆਪਦਾ ਪੂਰਾ ਜ਼ੋਰ ਲਾ ਲਿਆ ਸੀ ਵੀ ਇਹਨਾਂ ਨੂੰ ਹਰਾਇਆ ਜਾਵੇ ਪਰ ਮੈਂ ਕਹਿੰਦੀ ਆ ਫੇਰ ਵੀ ਇਹਨਾਂ ਨੂੰ ਬਹੁਤ ਅੱਛੀਆਂ ਵੋਟਾਂ ਪਈਆਂ ਸੀ ਮੋਹੱਲਾ ਨਾਲ ਸੀਗਾ ਵਾਰਡ ਨਾਲ ਸੀਗਾ ਤੇ ਅੱਜ ਇਹਨਾਂ ਨੂੰ ਪਰਮਾਤਮਾ ਨੇ ਦੁਆਰਾ ਮੌਕਾ ਦਿੱਤਾ ਔਰ ਮੈਂ ਇਹ ਕਹੂੰਗੀ ਕਿ ਪੂਰੀ ਬਹੁਤ ਵੱਡੇ ਮਾਰਜਨ ਨਾਲ ਜਿੱਤ ਕੇ ਆਣਗੇ ਮੈਡਮ ਕਿਹੜੇ ਮੁੱਦਿਆਂ ਨੂੰ ਫੋਕਲ ਪੁਆਇੰਟ ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਮੁੱਦਾ ਰਹਿ ਗਿਆ ਕਿਉਂਕਿ ਫੋਕਲ ਪੁਆਇੰਟ ਦੇ ਜਿਹੜੇ ਕੰਮ ਸੀ ਸ਼ੁਰੂ ਤੋਂ ਸਰਵਾਰਾ ਜੀ ਲੱਗੇ ਨੇ ਵੀ ਜਦੋਂ ਦੀ ਸਰਕਾਰ ਬਣੀ ਹੈ ਵੀ ਮੇਰੇ ਫੋਕਲ ਪੁਆਇੰਟ ਦੇ ਕੰਮ ਹੈ ਅਸੀਂ ਸਾਰੇ ਕਰਵਾ ਰਹੇ ਹਾਂ ਫੇਰ ਵੀ ਕੁਝ ਥੋੜਾ ਬਹੁਤੇ ਰਹਿ ਗਏ ਉਹ ਅਸੀਂ ਕੰਮ ਸਾਰੇ ਕਰਾਂਗੇ ਅਸੀਂ ਤਾਂ ਕੰਮਾਂ ਦੇ ਮੁੱਦਿਆਂ ਨੂੰ ਲੈ ਕੇ ਚੋਣ ਲੜਦੇ ਆ ਵੀ ਅਸੀਂ ਕੰਮ ਕਰ ਰਹੇ ਹਾਂ ਔਰ ਕਿੱਤੇ ਹੈ ਉਹਨਾਂ ਚੀਜ਼ਾਂ ਨੂੰ ਲੈ ਕੇ ਨਹੀਂ ਸੰਦੀਪ ਜੀ ਤੁਸੀਂ ਦੇਖੋ ਕੱਲਾ ਫੋਕਲ ਪੁਆਇੰਟ ਨਹੀਂ ਰਾਜਪੁਰੇ ਹੋਰ ਸਾਰੇ ਚ ਦੇਖ ਲਓ ਉਹ ਕਲੋਨੀਆਂ ਜਿੱਥੇ 40-40 ਸਾਲਾਂ ਤੋਂ ਇੱਟਾਂ ਨਹੀਂ ਲੱਗੀਆਂ ਸੀਗੀਆਂ ਉਹ ਕਲੋਨੀਆਂ ਦੇ ਵੀ ਕੰਮ ਅਸੀਂ ਪੂਰੇ ਕਰਾਤੇ ਅਸੀਂ ਕੋਈ ਇਲੈਕਸ਼ਨਾਂ ਵਾਸਤੇ ਨਹੀਂ ਆਏ ਵੀ ਇਲੈਕਸ਼ਨ ਆਗੇ ਦਾ ਕੰਮ ਕਰਾ ਲਓ ਇਹ ਪਿਛਲੀਆਂ ਸਰਕਾਰਾਂ ਦੀਆਂ ਨੀਤੀਆਂ ਸੀ ਅਸੀਂ ਕਹਿੰਨੇ ਆ ਵੀ ਜਿਹੜਾ ਤੁਸੀਂ ਸਾਨੂੰ ਮਾਨ ਦਿੱਤਾ ਹੈ ਅਸੀਂ ਉਹਦੇ ਬਦਲੇ ਸਾਡਾ ਫਰਜ਼ ਹੈ ਅਸੀਂ ਕੰਮ ਕਰਨਾ ਤੇ ਅਸੀਂ ਪੂਰੇ ਰਾਜਪੁਰਾ ਹਲਕੇ 'ਚ ਹੀ ਕੰਮ ਕਰ ਰਹੇ ਹਾਂ ਨਾ ਕਿ ਇਕੱਲੇ ਫੋਕਲ ਮੈਂ ਇੱਕ ਗੱਲ ਪੁੱਛਣਾ ਚਾਹਨੀ ਆ ਮੈਨੂੰ ਨਾ ਇਹ ਲੱਗਦਾ ਪਹਿਲਾਂ ਤਾਂ ਮੈਂ ਪਰਮਾਤਮਾ ਅੱਗੇ ਦੁਆ ਕਰਦੀ ਆ ਕਿ ਮੇਰਾ ਜੱਗਾ ਵੀਰ ਬਿਮਾਰ ਸੀ ਤੇ ਪ੍ਰਮਾਤਮਾ ਉਹਨਾਂ ਨੂੰ ਤੰਦਰੁਸਤੀ ਦੇਵੇ ਪਰ ਮੈਨੂੰ ਐਂ ਲੱਗਦਾ ਉਹਨਾਂ ਨੂੰ ਜਿਹੜੀ ਦਿਲ ਚ ਪ੍ਰੋਬਲਮ ਹੋਈ ਸੀ ਉਹਦਾ ਅਸਰ ਦਿਮਾਗ ਤੇ ਵੀ ਹੋ ਗਿਆ ਉਹਨਾਂ ਦੇ ਕਿਉਂਕਿ ਉਹਨਾਂ ਨੂੰ ਇਹ ਨਹੀਂ ਪਤਾ ਵੀ ਜੇ ਮਹਾਰਾਣੀ ਪ੍ਰਨੀਤਕੌਰ ਪੁਲ ਬਣਾ ਚਾਹਦੀ ਜਾਂ ਬਣਾਉਂਦੇ ਇਹ ਪੁਲਾਂ ਦੇ ਨਕਸ਼ੇ ਕਿਨੇ ਚੇਂਜ ਕੀਤੇ ਸੀ ਇਹ ਸਾਰਾ ਰਾਜਪੂਰਾ ਜਾਣਦਾ ਵੀ ਪੁਲ ਪਿੱਲਰਾਂ ਤੇ ਸੀ ਤੇ ਮਹਾਰਾਣੀ ਨੇ ਰਾਤੇ ਰਾਤ ਪੁਲਾਂ ਦੇ ਨਕਸ਼ੇ ਚੇਂਜ ਕਰਾਏ ਸੀ ਜੇ ਇਹਨਾਂ ਨੂੰ ਇੰਨਾ ਦੁੱਖ ਹੁੰਦਾ ਜਿਨ੍ਹਾਂ ਪਰਿਵਾਰਾਂ ਦੀ ਉੱਥੇ ਡੈਥ ਹੋਈਆਂ ਉਦੋਂ ਦੇ ਬਣਾਉਂਦੇ ਅਸੀਂ ਜਦੋਂ ਸਰਕਾਰ ਬਣੀ ਹੈ ਮੈਂ ਕਹੂੰਗੀ ਪਿਛਲੇ ਜਿਹੜੇ ਸਾਡੇ ਵਿਧਾਇਕ ਸੀਗੇ ਉਹਨਾਂ ਨੇ ਮੈਨੂੰ ਚੈਲੰਜ ਕੀਤਾ ਸੀ ਅਸੀਂ ਸਾਡੇ ਇੱਕ ਵਰਕਰ ਸੀ ਉਹਨਾਂ ਦੇ ਵਾਈਫ ਤੇ ਬੇਟੇ ਦੀ ਡੈਥ ਹੋਈ ਸੀ ਅਸੀਂ ਉੱਥੇ ਗਏ ਤਾਂ ਉਹਨਾਂ ਨੇ ਮੈਨੂੰ ਚੈਲੰਜ ਕੀਤਾ ਸੀ ਕਿ ਜੇ ਤੇਰੇ ਚ ਇੰਨਾ ਹੀ ਦਾਮਿਆ ਤਾਂ ਆਪ ਦੇ ਕੇਜਰੀਵਾਲ ਤੋਂ ਪੁਲ ਬਣਾ ਲਿਆ ਤਾਂ ਮੈਂ ਉੱਥੇ ਹੀ ਕਿਹਾ ਸੀ ਵੀ ਜੀ ਇਹ ਪੁਲ ਕੇਜਰੀਵਾਲ ਨੇ ਨਹੀਂ ਬਣਾਣਾ ਇਹ ਸੈਂਟਰ ਮਿਨਿਸਟਰ ਨੇ ਬਣਾਣਾ ਮੈਂ ਜਦੋਂ ਸੋਚ ਚੁੱਕੀ ਸੀਗੀ ਅਗਲੇ ਮਹੀਨੇ ਤੋਂ ਮੈਂ ਇਹਦਾ ਪ੍ਰੋਸੈਸ ਸ਼ੁਰੂ ਕਰਤਾ ਸੀ ਔਰ ਮੈਂ ਪਬਲਿਕ ਨੂੰ ਸਮੇਂ-ਸਮੇਂ ਤੇ ਜਿਹੜੀ ਮੇਰੇ ਕੋਲੇ ਲੈਟਰ ਆਂਦੀ ਸੀ ਉਹ ਮੈਂ ਆਪਣੀ ਫੇਸਬੁੱਕ ਤੇ ਆਪਣੇ ਪੇਜ ਤੇ ਪਾਉਂਦੀ ਸੀ ਕਿ ਜੀ ਪੁਲ ਦਾ ਕੰਮ ਇੱਥੋਂ ਤੱਕ ਹੋ ਰਿਹਾ ਹੈ ਤਾਂ ਉਹ ਪੁਲ ਦਾ ਕੰਮ ਮਹਾਰਾਣੀ ਕਹਿੰਦੀ ਹੈ ਮੈਂ ਲੈ ਕੇ ਗਈਆਂ ਮਹਾਰਾਣੀ ਨੇ ਤਾਂ ਪਤਾ ਨਹੀਂ ਮੈਨੂੰ ਲੱਗਦਾ ਨਾ ਅਕਾਲੀ ਦਲ ਛੱਡਿਆ ਨਾ ਕਾਂਗਰਸ ਛੱਡੀ ਨਾ ਭਾਜਪੀ ਹੁਣ ਮਹਾਰਾਣੀ ਤਾਂ ਭਾਜਪੀ ਚੋਂ ਉਦੋਂ ਆਈ ਹੈ ਉਦੋਂ ਪਹਿਲਾਂ ਤਾਂ ਪੁਲ ਦੀ ਅਪਰੂਵਲ ਹੀ ਆ ਗਈ ਸੀ ਕਿਹੜੇ ਵੇਲੇ ਜੱਗਾ ਜੀ ਨੂੰ ਲੈ ਗਈ ਝੂਠ ਬੋਲਣ ਲੱਗੇ ਮਾੜੀ-ਮੋਟੀ ਤਾਂ ਸ਼ਰਮ ਕਰ ਧਿਆਨ ਰੱਖੋ ਆਪਦਾ ਸਿਹਤ ਦਾ ਧਿਆਨ ਰੱਖੋ ਉਮਰ ਹੋ ਗਈ ਜੇ ਉਹਨਾਂ ਤਾਂ ਤੁਸੀਂ ਪਾਰਟੀ ਜੁਆਇਨ ਹੀ ਨਹੀਂ ਕੀਤੀ ਸੀ ਜਦੋਂ ਅਸੀਂ ਪੁਲਦੀ ਅਪਰੂਵਲ ਕਰਾ ਲਿਆ ਪਰ ਫਿਰ ਵੀ ਮੈਂ ਕਹਿੰਨੀ ਆ ਕੋਈ ਗੱਲ ਨਹੀਂ ਇਹਨਾਂ ਨੇ ਕ੍ਰੈਡਿਟ ਲੈਣਾ ਲੈ ਲੈਣ ਮੈਨੂੰ ਮੈਂ ਕ੍ਰੈਡਿਟ ਨਹੀਂ ਲੈਣਾ ਮੈਂ ਆਪਦੇ ਰਾਜਪੁਰੇ ਦੇ ਲੋਕਾਂ ਦੀ ਜਾਨ ਬਚਾਈ ਹੈ ਜਿੱਥੇ ਉੱਥੇ ਰੋਜ਼ ਮੋਤਾਂ ਹੁੰਦੀਆਂ ਸੀ ਮੈਂ ਜੀ ਡੀਐਸਪੀ ਸਾਹਿਬ ਤੋਂ ਐਨਓਸੀ ਕਰਵਾ ਕੇ ਦਿੱਤੀ ਡੀਸੀ ਸਾਹਿਬ ਤੋਂ ਐਨਓਸੀ ਕਰਾ ਕੇ ਦਿੱਤੀ ਕਿ ਜੀ ਇੱਥੇ ਬਹੁਤ ਖਤਰਨਾਕ ਰਸਤੇ ਤੇ ਮੋਤਾਂ ਹੁੰਦੀਆਂ ਮਹਾਰਾਣੀ ਸਾਹਿਬ ਨੂੰ ਜੇ ਐਨਾ ਹੀ ਕ੍ਰੈਡਿਟ ਲੈਣਾ ਜੱਗਾ ਜਿੰਨਾ ਮੈਂ ਗਿਣਤੀ ਚ ਗਿੰਦੀ ਹੋਈ ਉਹ ਤਾਂ ਵਿਚਾਰੇ ਮੈਂ ਤੁਹਾਨੂੰ ਦੱਸ ਦਿਆਂ ਮੈਨੂੰ ਨਹੀਂ ਲੱਗਦਾ ਉਹ ਸੈੱਟ ਹੈਗੇ ਨੇ ਅੱਜ ਕੱਲ ਤੇ ਮਹਾਰਾਣੀ ਨੇ ਜੇ ਕ੍ਰੈਡਿਟ ਲੈਣਾ ਨਾ ਉਹਨੂੰ ਕੋ ਹੁਣ ਤੋਰੇ ਬੀਜੇਪੀ ਤਾਂ ਤੁਹਾਡੀ ਸੈਂਟਰ ਚ ਹੈਗੀ ਐ ਹੋਰ ਰਾਜਪੁਰੇ ਦੇ ਕੰਮ ਐ ਉਹ ਕਰਵਾ ਲਿਓ ਕਰਵਾ ਕੇ ਰਾਜਪੁਰਾ ਰੇਲਵੇ ਲਾਈਨ ਤੋਂ ਕਿਦਾਂ ਦਾ ਤਰਸਦਾ ਮਹਾਰਾਣੀ ਕਰਵਾ ਕੇ ਲਿਆਵੇ ਜਦੋਂ ਇਹਨਾਂ ਦੀ ਸਰਕਾਰ ਸੀ ਮਹਾਰਾਣੀ ਸੈਂਟਰ ਚ ਮਨਿਸਟਰ ਸੀ ਉਦੋਂ ਤੇ ਇਹਨਾਂ ਦਾ ਕੁਝ ਹੋਇਆ ਨਹੀਂ ਹੁਣ ਕਿਤੇ ਕਿਰਾਏ ਕੰਮਾਂ ਨੂੰ ਕਹਿੰਦੇ ਅਸੀਂ ਕਰਾਨਿਆਂ ਲੈ ਲਓ ਤੁਸੀਂ ਕ੍ਰੈਡਿਟ ਲੈ ਲਓ ਮੈਨੂੰ ਜੇ ਰਾਜਪੁਰਾ ਮੇਰਾ ਰਾਜਪੁਰਾ ਕਹਿੰਦਾ ਮੈਂ ਕੁਝ ਨਹੀਂ ਕੀਤਾ ਉਹ ਰਾਜਪੁਰੇ ਨੇ ਦੱਸਣਾ ਹੈ ਕ੍ਰੈਡਿਟ ਮੈਂ ਨਹੀਂ ਲੈਣਾ ਮੈਂ ਕੰਮ ਕਰਾਣੇ ਮੈਡਮ ਉਹਨਾਂ ਨੇ ਦੂਜੀ ਗੱਲ ਕਹੀ ਕਿ ਤੇਰੀ ਹੈ ਕਿ ਕਾਂਗਰਸ ਮਾਰਾ ਨਹੀਂ ਦੋਨਾਂ ਦਾ ਜਵਾਬ ਦੇ ਦੇ ਅਕਾਲੀ ਦਲ 'ਚ ਵੀ ਸੀ ਇੱਕ ਵਾਰ ਸ਼ਾਇਦ ਤਲਵੰਡੀ ਸਾਬੋ ਤੋਂ ਵੀ ਜਾ ਕੇ ਲੜੇ ਸੀਗੇ ਅਕਾਲੀ ਦਲ 'ਚ ਆਮ ਆਦੀ ਪਾਰਟੀ ਨੂੰ ਪਤਾ ਹੈ ਵੀ ਮੇਰੀ ਜਨਤਾ ਹੈ ਮੈਂ ਉਹਨਾਂ ਲਈ ਕੀ ਕੰਮ ਕਰਨਿਆ ਆਮ ਆਦੀ ਪਾਰਟੀ ਪੂਰੀਆਂ ਮੈਡੀਕਲ ਸਹੂਲਤਾਂ ਵੀ ਦੇ ਰਹੀ ਹੈ ਮਿਊਨਿਸਪੈਲਟੀ ਚ ਪ੍ਰਧਾਨ ਜੀ ਕੌਣ ਨੇ ਸ਼ਾਸਤਰੀ ਜੀ ਪਰ ਮੈਂ ਕਹਿੰਨੀ ਕਿਸੇ ਦੀ ਮੈਂ ਬੁਰਾਈ ਨਹੀਂ ਕਰਦੀ ਉਹ ਵੀ ਨਾਲ ਚੱਲਣ ਲੱਗ ਕੇ ਚੱਲ ਰਹੇ ਨੇ ਅਸੀਂ ਮਿਲ ਕੇ ਕੰਮ ਕਰ ਰਹੇ ਹਾਂ ਰਾਜਪੁਰਾ ਸ਼ਹਿਰ ਦਾ ਕੋਈ ਵੀ ਕੰਮ ਇਹ ਜਾ ਨਹੀਂ ਹੈ ਜਿਹੜਾ ਨਹੀਂ ਹੋ ਰਿਹਾ ਚਾਹੇ ਮਿਊਨਿਸਪੈਲਟੀ ਦਾ ਹੈ ਹਾਂ ਮਿਊਨਿਸਪੈਲਟੀ ਦੀ ਕੋਈ ਕਮੀ ਹੈ ਸਾਨੂੰ ਦੱਸੋ ਅਸੀਂ ਤਾਂ ਇੱਕ ਗੱਲ ਕਹਿੰਨੇ ਆ ਮੈਂ ਤੁਹਾਨੂੰ ਮੀਡੀਆ ਵਾਲੇ ਭਰਾਵਾਂ ਨੂੰ ਵੀ ਕਹਿਣੀ ਹੁੰਦੀ ਆ ਮੈਨੂੰ ਕੋਈ ਦੁੱਖ ਨਹੀਂ ਹੁੰਦਾ ਜਦੋਂ ਕੋਈ ਮੀਡੀਆ ਵਾਲਾ ਨੂੰ ਖੁਸ਼ੀ ਹੁੰਦੀ ਹੈ ਅੱਛਾ ਲੱਗਦਾ ਹੈ ਕਿ ਮੈਨੂੰ ਮੇਰੀ ਨਜ਼ਰ 'ਚ ਇਹ ਕੰਮ ਨਹੀਂ ਸੀ ਮੇਰੇ মিডিਆ ਵਾਲੇ ਭਰਾਵਾਂ ਨੇ ਵੀ ਆਪਦਾ ਫਰਜ਼ ਨਿਭਾਇਆ ਮੈਂ ਮਹਾਰਾਣੀ ਸਭ ਨੂੰ ਵੀ ਕਹਿਨੀ ਆ ਵੀ ਕੱਲਾ মিডিਆ ਅੱਗੇ ਆ ਕੇ ਨਾ ਚਾਰ ਗੱਲਾਂ ਨਾ ਬੋਲਿਆ ਕਰੋ ਇਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਸੀ ਕਹਿੰਦੇ ਜੀ ਦੇਖੋ ਉਹ ਜਿਹੜਾ ਇੱਕ ਇੰਡਸਟਰੀ ਹੱਬ ਪਾਸ ਹੋਇਆ ਉਹ ਕਿੱਥੇ ਹੋਇਆ ਇਨੂੰ ਇਹ ਨਹੀਂ ਪਤਾ ਵੀ ਜਿਹੜੀ ਬੀਜੇਪੀ ਨੇ ਪਾਸ ਕੀਤਾ ਉਹਦਾ ਤਾਂ ਪਤਾ ਇਹਨਾਂ ਨੂੰ ਪਤਾ ਨਹੀਂ ਤੇ ਨਲਾਸ ਦਾ ਇਹਨਾਂ ਨੂੰ ਪਤਾ ਲੱਗ ਗਿਆ ਇਹਨਾਂ ਨੇ ਇਹ ਬੇਨਤੀ ਕਰਦੀ ਆ ਮਹਾਰਾਣੀ ਸਾਹਿਬਾ ਤੁਸੀਂ ਆਪਦਾ ਘਰੇ ਬੈਠੋ ਆਰਾਮ ਨਾਲ ਹੁਣ ਅਸੀਂ ਸਾਨੂੰ ਮੌਕਾ ਦਿੱਤਾ ਅਸੀਂ ਕੰਮ ਕਰ ਰਹੇ ਹਾਂ ਹਾਂ ਜੇ ਕੋਈ ਕੰਮ ਰਹਿ ਰਿਹਾ ਸਾਨੂੰ ਦੱਸੋ ਪਰ ਜੇ ਤੁਸੀਂ ਇਕੱਲੇ ਕ੍ਰੈਡਿਟ ਲੈ ਕੇ ਉਹ ਕਹਿੰਦੇ ਨਾ ਅਸੀਂ ਹੀਰੋ ਬਣਨੇ ਆ ਉਹ ਜਨਤਾ ਜਾਣ ਉਹ ਤਾਂ ਜਨਤਾ ਨੇ ਦੱਸਣਾ ਨਾ ਜੇ ਜੱਗਾ ਜੀ ਆਪਦੇ ਬਹੁਤ ਚੰਗੇ ਨੇ ਤਾਂ ਜਨਤਾ ਨੇ ਉਹਨੂੰ ਖੁੰਝੇ ਲਾ ਰੱਖਿਆ ਮੈਂ ਮਾੜੀ ਆ ਜੀ ਅੱਜ ਮੈਨੂੰ ਲੋਕਾਂ ਨੇ ਮੌਕਾ ਦਿੱਤਾ ਅੱਗੇ ਤੋਂ ਮੌਕਾ ਨਹੀਂ ਦੇਣਗੇ ਮੈਂ ਅੱਗੇ ਤੋਂ ਮੌਕਾ ਵੀ ਨਹੀਂ ਮੰਗਦੀ ਮੈਂ ਮੌਕਾ ਉਦੋਂ ਮੰਗੂਗੀ ਜਦੋਂ 5 ਸਾਲ ਹੋ ਗਏ ਜੇ ਮੈਂ ਸਾਰੇ ਕੰਮ ਕਰਤੇ ਮੈਂ ਲੋਕਾਂ ਨੂੰ ਇਹ ਨਹੀਂ ਕਹੂੰਗੀ ਮੈਨੂੰ ਵੋਟ ਦਿਓ ਮੈਂ ਇਹ ਕਹੂੰਗੀ ਜੇ ਮੈਨੂੰ ਜਨਤਾ ਨੇ ਕਿਹਾ ਤੁਸੀਂ ਅੱਗੇ ਇਲੈਕਸ਼ਨ ਲੜੋ ਮੈਂ ਤਾਂ ਲੜੂੰਗੀ ਜੇ ਜਨਤਾ ਨੇ ਕਿਹਾ ਤੁਸੀਂ ਕੰਮ ਕੀਤੇ ਐ ਤੁਸੀਂ ਅੱਗੇ ਆਓ ਮੈਂ ਤਾਂ ਆਉਂਗੀ ਜੱਗੇ ਦੇ ਮਾੜੀ ਚੰਗਾ ਕਹਿੰਦਾ ਨਾ ਮੈਨੂੰ ਜੱਗੇ ਦਾ ਸਰਟੀਫਿਕੇਟ ਚਾਹੀਦਾ ਤੇ ਨਾ ਮੈਂ ਲੈਣਾ ਐ ਨਾ ਜਨਤਾ ਨੂੰ ਚਾਹੀਦਾ ਜੱਗੇ ਨੂੰ ਕਿਹਾ ਜਿਹਹ ਜਹਾ ਮਾੜਾ ਚੰਗਾ ਤੂੰ ਐ ਨਾ ਆਪਦਾ ਤੂੰ ਸੰਭਲ ਕੇ ਰਹਿ ਆਪਦੀ ਇੱਜ਼ਤ ਆਪਦੇ ਹੱਥ ਲੱਕ ਉਹਨਾਂ ਨੇ ਕਿਹਾ ਜੀ ਉਹਨਾਂ ਨੇ ਕਿਹਾ ਕਿ 6000 ਨਾਲ ਹਾਰੇ ਐ ਮਤਲਬ ਅਸੀਂ ਜਿੱਤੇ ਅਗਲੀ ਵਾਰੀ 26000 ਨਾਲ ਜਿੱਤਾਂਗੇ ਐਮਐਮਪੀ ਐਮਪੀ ਦੇ ਇਲੈਕਸ਼ਨਾਂ ਦਾ ਤੇ ਵਿਧਾਨ ਸਭਾ ਦੇ ਇਲੈਕਸ਼ਨਾਂ ਦਾ ਹਮੇਸ਼ਾ ਹੀ ਫਰਕ ਰਹਿੰਦਾ ਜੱਗਾ ਜੀ ਨੂੰ ਕਹੋ ਤੁਸੀਂ ਕੈਲਕੂਲੇਸ਼ਨਾਂ ਲਾਓ ਹਲੇ 2.5 ਸਾਲ ਪਏ ਆ ਸਾਨੂੰ ਕੰਮ ਕਰਨ ਦਿਓ ਬਿਨਾ ਆਮਾਦੀ ਪਾਰਟੀ ਨੇ ਦੁਬਾਰਾ ਫੇਰ ਮੇਰੇ ਤੇ ਵਿਸ਼ਵਾਸ ਦਿਵਾਇਆ ਤੇ ਮੈਡਮ ਨੀਨਾ ਮਿੱਤਲ ਨੇ ਵਾਰਡ ਨੰਬਰ 2 ਦੇ ਵਿੱਚ ਉਹ ਕੰਮ ਕਰੇ ਆ ਜਿਹੜੇ ਪਿਛਲੇ 20 20 ਸਾਲ ਤੋਂ ਐਮਐਲਏ ਨਹੀਂ ਕਰ ਪਾਏ ਖਰਾਨਾ ਜੀ ਵੀ ਰਹੇ 10 ਸਾਲ ਹਰਦਿਆਲ ਜੀ ਵੀ ਰਹੇ ਤੇ ਹੁਣ ਮੈਡਮ ਨੇ ਉਹ ਕੰਮ 2 ਸਾਲ ਚ ਕਰਤੇ ਇਹਨਾਂ ਕੋਲ 15 15 20 20 ਸਾਲਾਂ ਚ ਨਹੀਂ ਹੋਏ ਤੇ ਅਸੀਂ ਉਹੀ ਸਾਰੇ ਮੁੱਦੇ ਲੈ ਕੇ ਇਲੈਕਸ਼ਨ ਲੜਾਂਗੇ ਤੇ ਅਸੀਂ ਮੈਂ ਪਾਰਟੀ ਨੂੰ ਵੀ ਤੇ ਲੋਕਾਂ ਨੂੰ ਵੀ ਦਾ ਵਿਸ਼ਵਾਸ ਮੇਰੇ ਜਿਹੜੀ 2 ਨੰਬਰ ਵਾਰਡ ਦੀ ਬਾਈ ਇਲੈਕਸ਼ਨ ਜਿਹੜੀ ਹੈਗੀ ਆ ਤੇ ਉਹਦੇ ਲਈ ਅਸੀਂ ਕਾਂਗਰਸ ਪਾਰਟੀ ਵੱਲੋਂ ਗੁਰਦਰਸ਼ਨ ਸਿੰਘ ਇਹ ਸਾਡੇ ਕੈਂਡੀਡੇਟ ਹੋਣਗੇ ਨਾਲ ਜਿਹੜਾ ਕਵਰਿੰਗ ਆ ਉਹ ਐਡਵੋਕੇਟ ਹਰਮਨ ਰੀਤ ਸਿੰਘ ਜਿਹੜਾ ਉਹਨਾਂ ਦਾ ਜਿਹੜਾ ਅਸੀਂ ਭਰਿਆ ਹੈ ਤੇ ਮੈਂ ਵੀ ਆਰ ਵੈਰੀ ਸ਼ੋਰ ਕਿ ਅਗਰ ਬਿਲਕੁਲ ਫਿਰ ਇਲੈਕਸ਼ਨ ਹੋਏਗੀ ਵੀ ਵਿਲ ਵਿਨ ਮਤਲਬ ਕਿ ਵਿਨ ਵਿਦ 빅 ਮਾਰਜਨ ਅਸੀਂ ਬੜੇ ਵੱਡੇ ਮਾਰਜਨ ਦੇ ਉੱਤੇ ਜਿੱਤਾਂਗੇ ਉਹਦੇ ਕਾਰਨ ਕੀ ਹੈਗੇ ਕਾਰਨ ਇਹ ਹੈ ਕਿ ਪਿਛਲੇ 3 ਸਾਲਾਂ ਦੇ ਅੰਦਰ ਇਸ ਇਹਨਾਂ ਨੇ ਇੱਕ ਵੀ ਕੰਮ ਨਹੀਂ ਕੀਤਾ ਜੋ ਕੰਮ ਸੀ ਉਹ ਕਾਂਗਰਸ ਪਾਰਟੀ ਦੀ ਟਿਨਿਓਰ ਦੇ ਦੌਰਾਨ ਹੋਏ ਆ ਚਾਹੇ ਉਹ ਬੜਾ ਵੱਡਾ ਮਤਲਬ ਕਿ ਸੀਵਜ ਦਾ ਕੰਮ ਪਾਰਕਾਂ ਦੇ ਕੰਮ ਹੋਰ ਵੀ ਤੇ ਮੈਂ 5 ਕਰੋੜ ਰੁਪਏ ਤੋਂ ਵੱਧ ਜਿਹੜਾ ਹੈਗਾ ਇੰਡਸਟਰੀਅਲ ਫੋਕਲ ਪੁਆਇੰਟ ਦੇ ਲਈ ਜਿਹੜਾ ਪੈਸਾ ਲੈ ਕੇ ਸੀ ਉਹ ਅਤੇ ਜਿਹੜਾ ਪੀਣ ਵਾਲਾ ਪਾਣੀ ਵੀ ਉਹ ਅਸੀਂ ਪਚਾਇਆ ਸੀਗਾ ਤੇ ਮੈਂ 11 ਕਰੋੜ ਰੁਪਏ ਇੱਕ ਵੱਡਾ ਪ੍ਰੋਜੈਕਟ ਜਿਹੜਾ ਸੀਗਾ ਬੀਐਮਐਲ ਤੋਂ ਇੱਥੇ ਲੈ ਕੇ ਆਇਆ ਸੀਗਾ ਤਾਂ ਉਹਦੇ ਵੀ ਪਤਾ ਹੀ ਨਹੀਂ ਅੱਜ ਤੱਕ ਪਤਾ ਲੱਗ ਰਿਹਾ ਵੀ ਕਿੱਥੇ 2 ਵਰਟੂ ਦਾ ਟੈਂਡਰ ਹੋ ਗਿਆ ਸੀ ਪਤਾ ਹੀ ਨਹੀਂ ਅੱਜ ਕੱਲ ਕਿੱਥੇ ਚੱਲ ਗਿਆ ਹੈਗਾ ਇੱਕ ਬੜੀ ਮਗਲ ਕੇ ਤੁਹਾਨੂੰ ਦੁੱਖ ਭਰੀ ਜਿਹੜੀ ਖਬਰ ਮੈਂ ਸੁਣਾਣਾ 220 ਦੇ ਦੌਰਾਨ ਰਾਜਪੁਰਾ ਨੂੰ ਸਭ ਤੋਂ ਸੋਹਣਾ ਤੇ ਸਾਫ਼ ਸਹਿਰ ਡਿਕਲੇਅਰ ਕਰਕੇ ਨਾਰਦਰਨ ਇੰਡੀਆ ਦੇ ਵਿੱਚ ਇੱਕ ਨੰਬਰ ਤੇ ਮਤਲਬ ਕਿ ਲੈ ਕੇ ਆਏ ਸੀ ਅਸੀਂ ਮਿਹਨਤ ਦੇ ਨਾਲ ਮੇਰੇ ਪ੍ਰਧਾਨ ਸਾਹਿਬ ਨਾਲ ਖੜੇ ਆ ਪੂਰੀ ਮਿਹਨਤ ਦੇ ਨਾਲ ਸਾਡੀ ਮੇਰੀ ਟੀਮ ਜਿੰਨੀ ਵੀ ਕਾਉਂਸਲਰ ਸਹਿਬਾਨ ਸੀ ਤੇ ਰਾਸ਼ਟਰਪਤੀ ਸਾਹਿਬ ਨੇ ਸਾਨੂੰ ਇਸ ਸ਼ਹਿਰ ਦੇ ਲਈ ਅਵਾਰਡ ਦਿੱਤਾ ਪਰ ਦੁੱਖ ਦੀ ਗੱਲ ਇਹ ਹੈ ਕਿ ਅੱਜ ਤੋਂ 3 ਦਿਨ ਪਹਿਲਾਂ ਇਸ ਨੂੰ ਸਭ ਤੋਂ ਗੰਦਾ ਸ਼ਹਿਰ ਡਿਕਲੇਅਰ ਕਰਕੇ 3 ਲੱਖ ਰੁਪਏ ਦਾ ਫਾਈਨ ਕੀਤਾ ਜਿਹੜੀ ਰਾਜਪੁਰਾ ਦੀ ਮਿਸੀਪਲ ਕਾਉਂਸਲਰ ਇਹ ਤੁਹਾਡੇ ਮੈਂ ਧਿਆਨ ਚ ਲਿਆਣਾ ਚਾਹਨਾ ਕਈ ਵਾਰੀ ਪ੍ਰੈਸ ਦੇ ਧਿਆਨ ਚ ਲੈਂਦਾ ਜਿਹੜੇ ਲੋਕ ਇਹਨਾਂ ਨੂੰ ਤਾਂ ਰਾਈਟ ਹੀ ਨਹੀਂ ਹੈ ਯਾਰ ਵੋਟ ਮੰਗਣ ਦਾ ਮੈਥੋਂ ਦੱਸਦਾ ਕੀ ਰਾਈਟ ਹੈ ਇਹਨਾਂ ਨੂੰ ਮੈਥੋਂ ਦੱਸ ਦੂਜੀ ਗੱਲ ਇਹ ਆ ਜੇ ਇਹਨਾਂ ਦੇ ਪੱਲੇ ਕੁਝ ਹੋਵੇ ਰਾਤ ਜਿਹੜਾ ਉੱਥੇ ਦਾ ਇਨਚਾਰਜ ਆ ਫੋਕਲ ਪੁਆਇੰਟ ਦਾ ਜਿਹੜਾ ਪੁਲਿਸ ਚੌਕੀ ਦਾ ਇਨਚਾਰਜ ਆ ਜਰਨੈਲ ਸਿੰਘ ਉਹ ਘਰ ਘਰ ਤੁਰਿਆ ਫਿਰਦਾ ਵੋਟਾਂ ਮੰਗਣ ਨੂੰ ਵੀ ਫਿਰ ਪੁਲਿਸ ਦਾ ਕੰਮ ਹੈਗਾ ਇਹ ਵੋਟਾਂ ਮੰਗਣ ਦਾ ਜੇ ਤੁਹਾਡੇ ਕੋਲ ਕੈਂਡੀਡੇਟ ਦੇ ਹੱਲੇ ਪੱਲੇ ਨਹੀਂ ਕੁਛ ਤਾਂ ਫਿਰ ਤੁਸੀਂ ਉਹਨੂੰ ਹੀ ਖੜਾ ਕਰ ਦਿਓ ਜਰਨੈਲ ਸਿੰਘ ਨੂੰ ਉਥੇ ਉਹਨੂੰ ਹੀ ਦੇ ਦਿਓ ਤੁਸੀਂ ਟਿਕਟ ਜੇ ਤੁਹਾਡੇ ਪੱਲੇ ਨਹੀਂ ਹੈ ਕਿਸੇ ਦੇ ਕੋਲ ਸਰਦਾਰ ਹਰਦੇਵ ਸਿੰਘ ਕਮਲ ਜਿੰਦਾਬਾਦ ਸਰਦਾਰ ਹਰਦੇਵ ਸਿੰਘ ਕਮਲ ਜਿੰਦਾਬਾਦ ਸੋ ਐਸੇ ਹਾਲਾਤ ਜਿਹੜੇ ਇਹਨਾਂ ਦੇ ਹੋ ਬਣੇ ਪਏ ਹੈਗੇ ਆ ਪਰ ਮੈਂ ਇੰਨਾ ਤੁਹਾਨੂੰ ਦੱਸ ਦਿੰਨਾ ਹੈਗਾ ਠੀਕ ਹੈ ਇਹਨਾਂ ਨੇ ਪੰਚਾਇਤਾਂ 'ਚ ਬਹੁਤ ਜ਼ਿਆਦਾ ਮਤਲਕੇ ਕਪੜੇ ਬਾਜ਼ੀਆਂ ਕੀਤੀਆਂ ਉਹ ਅਸੀਂ ਹਾਈ ਕੋਰਟ 'ਚ ਵੀ ਗਏ ਹੋਏ ਹੈਗੇ ਆ ਔਰ ਪਟੀਸ਼ਨ 'ਚ ਵੀ ਅਸੀਂ ਪਾਈਆਂ ਹੈਗੀਆਂ ਉਹਦਾ ਆਨਸਰ ਅਸੀਂ ਦੇਾਂਗੇ ਜਿਹੜੇ ਅਧਿਕਾਰੀਆਂ ਨੇ ਉਹ ਕੀਤੇ ਸੀ ਔਰ ਉਹ ਸਜ਼ਾ ਦੇ ਭਾਗੀਦਾਰ ਬਣਨਗੇ ਮੈਂ ਹੁਣ ਵੀ ਕਹਿਣਾ ਅਧਿਕਾਰੀਆਂ ਨੂੰ ਕਿ ਸਮਾਂ ਆਂਦਾ ਜਾਂਦਾ ਰਹਿੰਦਾ ਕਿ ਤੁਸੀਂ ਇਹਨਾਂ ਦੇ ਚੱਕਰਾਂ 'ਚ ਨਾ ਆਓ ਇਹਨਾਂ ਨੇ ਤੁਹਾਨੂੰ ਕੁਛ ਨਹੀਂ ਬਚਾਣਾ ਇਹ ਸਿਰਫ 2026 ਤੱਕਾਂ ਉਹ ਤੋਂ ਬਾਅਦ ਇਹ ਨਜ਼ਰ ਨਹੀਂ ਆਣਗੇ ਇਹ ਹਰਦੀਪਾਲ ਸਿੰਘ ਐਲਾਨ ਕਰਦਾ ਅੱਜ ਦੀ ਖਿੰਦ ਦੂਜੀ ਗੱਲ ਇਹ ਹੈਗੀ ਆ ਕਿ ਮੈਨੂੰ ਮੈਂ ਤੁਹਾਨੂੰ ਦੱਸਦਾ ਮੈਂ ਬਾਰ ਬਾਰ ਕਹਿ ਰਿਹਾਗਾ ਇਹੀ ਜਰਨੈਲ ਸਿੰਘ ਸੀ ਜਿਨੇ ਸਾਡੋਂ ਸੈਬਦੂ ਸਾਡੇ ਜਿਹੜਾ ਸ਼ਾਮਦੂ ਕੈਂਪ 'ਚ ਸਾਡੀ ਪੂਰੀ ਪੰਚਾਇਤ ਜਿੱਤੀ ਹੋਈ ਬਾਅਦ ਦੇ ਵਿੱਚ ਆਪ ਵੋਟਾਂ ਪਾੰਦਾ ਰਿਹਾ ਉੱਥੇ ਜਾ ਕੇ ਨਾਓ ਜਸਟ ਆਮ ਰਾਈਟਿੰਗ ਟੂ ਦਾ ਮਤਲਬ ਕਿ ਇਲੈਕਸ਼ਨ ਕਮਿਸ਼ਨ ਕਿ ਇਹਨੂੰ ਤੁਰ ਤੁਰੇ ਤੋਂ ਬਦਲੀ ਕੀਤੀ ਜਾਵੇ ਨਹੀਂ ਤਾਂ ਮਤਲਬ ਕਹਿਣ ਦਾ ਵੀ ਹੈਗਾ ਇੱਥੇ ਬਿਲਕੁਲ ਅਸੀਂ ਆਸਵੰਦ ਨਹੀਂ ਰਹਾਂਗੇ ਕਿ ਇੱਥੇ ਫੇਰ ਰੀ-ਇਲੈਕਸ਼ਨ ਹੋਏਗੀ ਚਾਹੇ ਸਿਟੀ ਪੁਲਿਸ ਆ ਚਾਹੇ ਇਹ ਹੈ ਮੈਂ ਤੁਹਾਨੂੰ ਦੱਸਦਾ ਹੈਗਾ ਤੇ ਮੈਂ ਇਹ ਬਿਲਕੁਲ ਅਸੀਂ ਨਾ ਤਾਂ ਮੈਂ ਕੋਈ ਕਿਸੇ ਨੂੰ ਦਾਬਾ ਮਾਰਨ ਵਾਲਾ ਬੰਦਾ ਤੇ ਆਮ ਇੱਕ ਪ੍ਰੈਕਟੀਕਲ ਪਰਸਨ ਨਾ ਮੈਨੂੰ ਮਤਲਬ ਕਹਿੰਦਾ ਕੋਈ ਅਜਿਹੀ ਗੱਲ ਕਰਨ ਦੀ ਲੋੜ ਨਹੀਂ ਹੈ ਕਿ ਅਸੀਂ ਰਿਟਨ ਜਾਵਾਂਗੇ ਪਰ ਮੈਂ ਇਹਨਾਂ ਨੂੰ ਵੀ ਕਹਿੰਨਾ ਕਈ ਵਾਰ ਇਹ ਕਹਿੰਦੇ ਨਾ ਵੀ ਲਓ ਜੀ ਸਾਡਾ ਤਾਂ ਜੀ ਰਿਟਾਇਰਮੈਂਟ ਨੇੜੇ ਆ ਸੀ ਵੀ ਰਿਟਾਇਰਮੈਂਟ ਤੋਂ ਬਾਅਦ ਤੁਸੀਂ ਪੰਜਾਬ ਛੱਡ ਕੇ ਭੱਜ ਜਾਓਗੇ ਰਹਿਣਾ ਤਾਂ ਇੱਥੇ ਹੀ ਆ ਤੁਸੀਂ ਠੀਕ ਹੈ ਨਹੀਂ ਤੇ ਤੁਹਾਡੀਆਂ ਇਹ ਤਾਂ ਡਾਕੂਮੈਂਟਰੀ ਪ੍ਰੂਫ ਬਣ ਰਿਹਾ ਤੁਹਾਡੇ ਵੀ ਤੁਸੀਂ ਕਿੱਥੇ ਕਿੱਥੇ ਕੀ ਕੁਸ਼ਰਤੂਤਾ ਕੀਤੀਆਂ ਜਿਨ੍ਹਾਂ ਦੇ ਸਿਰ ਦੇ ਉੱਤੇ ਤੁਸੀਂ ਕੁਸ਼ ਕਰ ਰਹੇ ਉਹਨਾਂ ਦੇ ਤਾਂ ਆਪ ਹੀ ਨਹੀਂ ਰਹਿਣਾ ਤੁਸੀਂ ਕੀ ਦੱਸੋ ਤੁਹਾਨੂੰ ਕੀ ਬਚਾਣ ਕਿਉਂ ਸੋ ਮੈਂ ਇਨਕ ਜਿਹੜਾ ਹੈਗਾ ਤੁਹਾਡੇ ਨਾਲ ਹੀ ਇਹ ਜਿਹੜਾ ਕਹਿ ਰਿਹਾ ਇਹ ਇਹ ਜਰਨੈਲ ਸਿੰਘ ਦੀ ਤੁਰਤ ਜਿਹੜੀ ਹੈਗੀ ਉਤੋਂ ਬਦਲੀ ਕੀਤੀ ਜਾਵੇ ਜਿਹੜੇ ਪੁਲਿਸ ਅਧਿਕਾਰੀ ਮੈਨੂੰ ਕਿਉਂਕਿ ਇੰਨਾ ਗ੍ਰਾਸ ਰੂਟ ਲੈਵਲ ਤੇ ਮੈਂ ਜੁੜਿਆ ਹੋਇਆ ਤੇ ਹਰ ਬੰਦਾ ਮੈਨੂੰ ਫੋਨ ਮਾਰ ਕੇ ਕਹਿੰਦਾ ਤੇ ਜਿਹੜੇ ਪੁਲਿਸ ਅਧਿਕਾਰੀ ਜਾ ਕੇ ਇਹ ਜੀ ਕੋਲ ਗੱਲ ਕਰਨ ਦੀ ਕੋਸ਼ਿਸ਼ ਕਰਨਗੇ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਨਗੇ ਉਹ ناقابل برداشتਾ ਨਾ برداشت ਕੀਤਾ ਜਾਏਗਾ ਪਹਿਲਾਂ ਵੀ ਉਰੇ ਜਿਨ੍ਹਾਂ ਲੋਕਾਂ ਨੇ ਆਪ ਹੁਦਰਾਪਣ ਕੀਤਾ ਸੀ ਅਜੋ ਚੀਕਾ ਮਾਰਦੇ ਫਿਰਦੇ ਆ ਕਿ ਸਾਡਾ ਬਹੁਤ ਭਾਰੀ ਨੁਕਸਾਨ ਹੋ ਗਿਆ ਤੋ ਮੈਂ ਇਹਨਾਂ ਨੂੰ ਵੀ ਕਹਿੰਦਾ ਹੈਗਾ ਵੀ ਤੁਸੀਂ ਅਜਿਹੇ ਕਦਮ ਨਾ ਚੁੱਕੋ ਤੇ ਇਹ ਡੈਮੋਕਰੈਟਿਕ ਸਿਸਟਮ ਹੈ ਜਿੱਦੀਆਂ ਵੱਧ ਵੋਟਾਂ ਹੋਣਗੀਆਂ ਉਹ ਜਿੱਤ ਕੇ ਚਲੇ ਜਾਏਗਾ ਇਹਨੂੰ ਲੋਕ ਪਿਆਰ ਕਰਨਗੇ ਉਹਨੂੰ ਮਤਲਬ ਕਿ ਜਿਤਾਣਗੇ ਮੇਰੇ ਸਰ ਤੁਸੀਂ ਕਿਹਾ ਵੀ ਜੇ ਫੇਅਰ ਇਲੈਕਸ਼ਨ ਹੋਊਗੀ ਤਾਂ ਅਸੀਂ ਸ਼ੋਰ ਜਿੱਨ ਕਰਾਂਗੇ ਤੁਹਾਨੂੰ ਕੋਈ ਲੱਗਦੀ ਆ ਇਸ ਵੀ ਕੋਈ ਮੜਾ ਮਟਾ ਹੋ ਸਕਦੇ ਉੱਪਰ ਥੱਲੇ ਨਹੀਂ ਪਹਿਲਾਂ ਪੰਚਾਇਤਾਂ ਦੀ ਇਲੈਕਸ਼ਨ ਚ ਨਹੀਂ ਹੋਇਆ ਤੁਸੀਂ ਆ ਦੇਖੋ ਜਿਹੜਾ ਸਿਟੀ ਐਸ ਐਚਓ ਸੀ ਅਗਰੂ ਅੰਗਦੇਵ ਕਲੋਨੀ ਦੀ ਕਿਵੇਂ ਉਸਨੇ ਮਤਲਬ ਕਹਿੰਦਾ ਜੀ ਸਾਡੀਆਂ ਸਾਰੇ ਕੋਲ ਰਿਕਾਰਡਡ ਹੈ ਇਹ ਉਦਿਆਂ ਵੀਡੀਓਗ੍ਰਾਫੀ ਸਾਡੇ ਕੋਲ ਆਹੀ ਜਿਹੜਾ ਜਰਨੈਲ ਸਿੰਘ ਜਿਹਦੀ ਮੈਂ ਗੱਲ ਕਰਕੇ ਹਟਿਆ ਤੁਹਾਨੂੰ ਉਹ ਤੁਸੀਂ ਦੇਖੋ ਮੇਰੇ ਧਰਮਘੜਾ ਦੇ ਵਿੱਚ ਜਿਹੜਾ ਐਸ ਐਚਓ ਬਨੂੜ ਸੀਗਾ ਰਾਤ ਨੂੰ 12 ਵਜੇ ਮੈਂ ਸਰਟੀਫਿਕੇਟ ਜਾ ਕੇ ਜਿਹੜਾ ਸੀਗਾ ਉਹਦਾ ਦਵਾਇਆ 500 600 ਬੋਟ ਤੇ ਜਿੱਤ ਰਿਹਾ ਸੀਗਾ ਉਹਨੂੰ ਹਾਰਦਾ ਹੋਇਆ ਡਿਕਲੇਅਰ ਕਰ ਰਹੇ ਸੀਗੇ ਦੱਸ ਤੁਸੀਂ ਇੱਕ ਥਾਂ ਤੇ ਹੋਇਆ ਕਿੰਨੀਆਂ ਹੋਈਆਂ ਅੱਜ ਪਟੀਸ਼ਨਾਂ ਜਿਹੜੇ ਹੈਗੇ ਪੇਪਰ ਇਹਨਾਂ ਦੇ ਖਾਰਜ ਕੀਤੇ ਗਏ ਆ ਜਿਹੜੇ ਤੁਹਾਡੇ ਇੱਥੇ ਆ ਸੂਰਲ ਦਾ ਲਾਲੋ ਨਲਾਸ ਦਾ ਲਾਲੋ ਹੋਰ ਪਿੰਡਾਂ ਦੇ ਲਾ ਲੋ ਜਿੰਨੇ ਕਿੰਨੇ ਪਿੰਡਾਂ ਦੇ ਸੀ ਜਿਹੜੇ ਪਰਚੀ ਖਰਚ ਕੀਤੇ ਅਤੇ ਜੇ ਕਿਤੇ ਇਲੈਕਸ਼ਨ ਹੋਈ ਤਾਂ ਉੱਥੇ ਇਹਨਾਂ ਨੇ ਜਿਹੜੀ ਹੈਗੀ ਆ ਉਹ ਗੁੰਡਾਗਰਦੀ ਕੀਤੀ ਹੈਗੀ ਸੋ ਇਹ ਮੈਂ ਕਹਿਣਾ ਚਾਹਨਾ ਕਿ ਤੁਸੀਂ ਇਹ ਡੈਮੋਕਰੇਟਿਕ ਸਿਸਟਮ ਆ ਅਸੀਂ ਵੀ ਚੋਣਾ ਕਰਾਉਂਦੇ ਰਹੇ ਆ ਕਦੇ ਕਿਸੇ ਨੂੰ ਐਸੀ ਗੱਲ ਨਹੀਂ ਸੀ ਹੁੰਦੀ ਲੋਕ ਜਿੰਨੂੰ ਚਾਹੁੰਦੇ ਸੀਗੇ ਉਹ ਵੋਟਾਂ પાਕੇ ਤਲਕੇ ਉਹਨੂੰ ਜਿਤਾ ਦਿੰਦੇ ਸੀ ਥੈਂਕ ਯੂ ਸਰ ਤੁਸੀਂ ਕਹਿ ਰਹੇ ਹੋ ਸਾਡੇ ਤੁਹਾਡੇ ਇਲੈਕਸ਼ਨਾਂ ਧੱਕੇਸ਼ਾਹੀ ਹੋਈ ਹੈ ਜੀ ਕੋਈ ਤੁਸੀਂ ਉਹਨਾਂ ਦੇ ਖਿਲਾਫ ਕਿਤੇ ਕੋ ਮਾੜੇ ਮੁੱਟੇ ਦਿੱਤੀ ਹੈ ਕੋ ਲਿਖਤੀ ਪੜਤੀ ਕੋਈ ਨਹੀਂ ਲਿਖਤੀ ਪੜਤੀ ਹੁਣੇ ਹੀ ਦੇ ਰਹੇ ਆ ਮੈਂ ਰਾਤ ਦੀ ਗੱਲ ਹੈ ਹੁਣ ਜਸਟ ਆਮ ਰਾਈਟਿੰਗ ਤੁਸੀਂ ਸਰ ਕਹਿ ਰਹੇ ਹੋ ਵੀ ਇਲੈਕਸ਼ਨ ਪੰਚਾਇਤ ਇਲੈਕਸ਼ਨ ਦੇ ਵਿੱਚ ਇੰਤਕ ੱੱਕਾ ਹੋਇਆ ਜੀ ਅਸੀਂ ਪਾਈਆਂ ਪਟੀਸ਼ਨ ਚ ਪਾਈਆਂ ਹੋਈਆਂ ਸਾਰਿਆਂ ਦੀ ਪਾਈਆਂ ਨੇ ਹਾਈ ਕੋਰਟ ਵੀ ਪਾਈਆਂ ਅਸੀਂ ਇੱਥੇ ਵੀ ਪਾਈਆਂ ਨੇ ਠੀਕ ਹੈ ਬਿਲਕੁਲ ਨੰਬਰ 24 ਤੋਂ ਇਲੈਕਸ਼ਨ ਲੜਨ ਦਾ ਮੌਕਾ ਮਿਲਿਆ ਜੀ ਪ੍ਰਧਾਨ ਜੀ ਨੇ ਮੇਰੇ ਤੇ ਭਰੋਸਾ ਜਤਾਇਆ ਤੇ ਅਸੀਂ ਇਹ ਸੀਟ ਜਿੱਤ ਕੇ ਪ੍ਰਧਾਨ ਦੀ ਝੋਲੀ ਪਾਵਾਂਗੇ ਅਸੀਂ ਇਹ ਇਲੈਕਸ਼ਨ ਜਿਹੜੀ ਲੜਨ ਲੱਗੇ ਆ ਨਾ ਜੀ ਡਵੈਲਪਮੈਂਟ ਜੋ ਸਾਡੇ ਵਾਰਡ ਚ ਹੋਈ ਹੈ ਉਹਦੇ ਆਧਾਰ ਤੇ ਲੜਾਂਗੇ ਅਸੀਂ ਹਲੇ ਹੁਣ ਤਾਂ ਕਹਿੰਦੇ ਵੀ ਅਸੀਂ ਬੜੀ ਡਵੈਲਪਮੈਂਟ ਤਾਂ ਫੋਕਲ ਪੈਂਡ ਤੋਂ ਜ਼ਿਆਦਾ ਕਿਤੇ ਹੋਈ ਨਹੀਂ ਅਸੀਂ ਘਰ ਘਰ ਜਾ ਰਹੇ ਹਾਂ ਜੀ ਜੋ ਪਹਿਲੇ ਦੀਆਂ ਗਰੰਟਾਂ ਪਾਸ ਹੋਈਆਂ ਉਹ ਉਹ ਨਾ ਉੱਥੇ ਪਲਾਟਾਂ 'ਚ ਗੰਦਾ ਪਾਣੀ ਖੜਦਾ ਸੀਗਾ ਹੋਰ ਇਕੱਲੀ-ਇਕੱਲੀ ਰੋਡ ਬਣ ਗਈ ਲਾਈਟਾਂ ਲਗੀਆਂ ਉਹ ਹੁਣ ਲੋਕ ਇੰਨੇ ਖੁਸ਼ ਹਨ ਜੀ ਜਿਹੜੇ ਕੰਮ ਅਸੀਂ ਕਰਾਏ ਆ ਵੀ ਕਹਿੰਦੇ ਹੁਣ ਉੱਥੇ ਪਲਾਟਾਂ ਦੇ ਰੇਟ ਹੀ ਨੇ ਵਧ ਗਏ 25000 ਰੁਪਏ ਨੂੰ ਰੇਟ ਹੀ ਲੱਗ ਗਿਆ ਨਹੀਂ ਉਹ ਤਾਂ ਠੀਕ ਹੈ ਜੀ ਜਿਹੜਾ ਤੁਸੀਂ ਕੰਮ ਕਰਾਤਾ ਉਹ ਤਾਂ ਵੈਲੰਡ ਕੁੱਟ ਹਾਂਜੀ ਉਹਨੂੰ ਉੱਥੇ ਰਹਿੰਦਾ ਕੀ ਹੈ ਤੁਸੀਂ ਕਰਾਉਂਗੇ ਕੀ ਕੀ ਲੋਕਾਂ ਦੇ ਲਈ ਕੀ ਮੁੱਦੇ ਲੈ ਕੇ ਤੁਸੀਂ ਲੋਕਾਂ ਦੇ ਵਿੱਚ ਜਾਓਗੇ ਲੋਕਾਂ ਦੇ ਕਿਹੜੇ ਕੀ ਮੁੱਦੇ ਲੈ ਕੇ ਜਾਓ ਜੋ ਸਾਡੇ ਕੁਝ ਰਹਿੰਦੇ ਡਿਵੈਲਪਮੈਂਟ ਦੇ ਕੰਮ ਕੁਝ ਰਹਿੰਦੇ ਹੋਣਗੇ ਅਸੀਂ ਉਹ ਕੰਪਲੀਟ ਕਰਾਵਾਂਗੇ ਜੀ ਬਾਕੀ ਹੋਰ ਲੋਕਾਂ ਦੀ ਜੋ ਅਸੀਂ ਨਾਲ ਉਹਨਾਂ ਦੇ ਖੜਾਂਗੇ ਹੱਲ ਕਰਾਵਾਂਗੇ ਸਾਰੇ ਜੀ ਇਹਦਾ ਆਨਸਰ ਤਾਂ ਉਹ ਦੇਵੇ ਬੀਬੀ ਨੀਨਾ ਦੇਖ ਹੀ ਰਹੇ ਹੋ ਤੁਸੀਂ ਪਹਿਲੇ ਰੋਡਾਂ ਪੂਰੇ ਰਾਜਪੁਰੇ ਦੀ ਕੀਮੇ ਸੀਗੀਆਂ ਕੀਮੇ ਸ਼ਹਿਰ ਕਿੰਨਾ ਸੁੰਦਰ ਸੀਗਾ ਹਰ ਇੱਕ ਬੰਦਾ ਕਹਿੰਦਾ ਸੀ ਕਿ ਰਾਜਪੁਰਾ ਨਾਮ ਦਾ ਕੋਈ ਸ਼ਹਿਰ ਬਣਿਆ ਉਹਨੂੰ ਤੁਸੀਂ ਜਿੱਧਰ ਮਰਜ਼ੀ ਚਲੇ ਜਾਓ ਹੈ ਕੋਈ ਰੋਡਾਂ ਸੜਕਾਂ ਵਾਈਆਂ ਟਿਪ ਟੋਪ ਕਰ ਦੋਗੇ ਬਿਲਕੁਲ ਜੀ ਬਿਲਕੁਲ ਕਾਂਗਰਸ ਪਾਰਟੀ ਮੈਂ ਭਾਰਤੀ ਜਨਤਾ ਪਾਰਟੀ ਸੇ ਯਹਾਂ ਪੇ ਕੈਂਡੀਡੇਟ ਹਾਂ ਵੋਟ ਨੰਬਰ 2 ਸੇ ਜੀ कड़े मुद्दे लेके मुद्दे काफ़ी सारे मुद्दे हैं जो विकास का मुद्दा है दूसरा सबसे बड़ी बात है कि यहाँ पे जो इस टाइम पे चोरियाँ इतनी ज़्यादा हैं जितना एक्सेस में एडमिनिस्ट्रेशन बिल्कुल फ्लॉप है एडमिनिस्ट्रेशन का कोई काम नहीं है इस टाइम पे वो सारे मुद्दे हमारे बीच में जो सड़कें अभी मौके पर आके गए एक महीने पहले उन्होंने बनवानी शुरू कर दी उससे पहले कोई किसी तरह का विकास उन्होंने फोकल पॉइंट का वार्ड नंबर दो का नहीं करा वो सारे मुद्दे हमारे बीच में हैं और लोगों की क्या डिमांड है लोगों को लोगों की डिमांड है कि देखो पहले को का यहाँ पे इतना टाइम तक रहा है सारा कुछ उसके बाद में ਆਮਾਦੀ ਪਾਰਟੀ ਕੋ ਵੀ ਦੇਖਤੇ ਵੇ 3 ਸਾਲ ਹੋ ਗਏ ਕਿ ਸਭ ਕੁਝ ਅਲਗ ਹੈ ਜੋ ਬਦਲਾਅ ਕੀ ਉਹ تھے ਬਦਲਾਅ ਉਹ ਚਾ ਰਹੇ ਹਨ ਬਦਲਾਅ ਚਾ ਰਹੇ ਹਨ ਕਿ ਹਾਂ ਠੀਕ ਹੈ ਬੀਜੇਪੀ ਕੋ ਵੀ ਇੱਕ ਵਾਰ ਪਰਖ ਕੇ ਦੇਖਣਾ ਚਾ ਰਹੇ ਹਨ ਲੋਕ ਚਾਹਤੇ ਹਨ ਕਿ ਬੀਜੇਪੀ ਵੀ ਆਏ काम उनका भी देखें। कोई लीडर आपके साथ आज मौजूद नहीं है जो हमारे लीडर हैं जगदीश कुमार जग्गा जी उनकी तबीयत अभी भी खराब है सबको पता ही है हमने उन्हें खुद ही मना कर दिया वो तो कह रहे थे आने के लिए कि हमारे हमने कहा नहीं नहीं आप रेस्ट करो जी हम सारे के सारे इतने भी वकील भाईचारे सारे के सारे एक्सपेरिडेंट कर रहे हैं यहाँ पे सारे के सारे कि हम अपना फार्म भरेंगे उसके बाद में हमने काम तो करना ही है जब हम अपना वर्क करेंगे उस टाइम पे लीडर भी आएंगे हमारे हम सब बीच मिलके काम करेंगे पुरीण, पुरीण, पुरीण देखो ये एम सी का इलेक्शन है जी एमसी के के इलेक्शन अंदर मैंने सोचता कि बहुत बड़े पंजाब पदर के लीडर यहाँ पे आइए या कुछ करिए क्योंकि मेन जो कॉरपोरेशन के इलेक्शन है वो भी हो चल रहे हैं साथ में यहाँ सिंग, सिंगल एक वार्ड का इलेक्शन है हमारे वास्ते तो हमारे लोकल लीडर जगह जी बहुत है बाकी जो लीडरशिप ऊपर की आएगी आप उनका स्वागत करेंगे में भी देखा बिल्कुल क्या भी। देखो धक्का करेंगे तो जी अपना ही आगे के वास्ते अपने वास्ते खाई खो देंगे ये तो एक बाई इलेक्शन है एक साल बाद फुल फ्लैज इलेक्शन जब होगा उसमें फिर जनता ही नहीं सबक सिखा देगी आप क्या समझते हो देखो पूरा पूरा फोकल पॉइंट वार्ड नंबर दो हमारे साथ है जी और उन्हीं के समर्थन के साथ आप खड़े हो रहे हैं अब ये तो वक्त बताएगा कि कितने वोटों से हम जीत रहे हैं जी धन्यवाद